ਸਾਰੇ ਪੱਤਰ ਨੇ ਫਸਲਾਂ ਦੇ ਅੱਜ ਕੱਲ ਘੱਟ ਲੱਭਦੇ ਬੰਦੇ ਚੰਗੀਆਂ ਨਸਲਾਂ ਦੇ ਸੋ ਉਹ ਚੰਗੇ ਰਵੇ ਦੇ ਲੋਕ ਹੋਣੇ ਚੰਗੀਆਂ ਨਸਲਾਂ ਦੇ ਲੋਕ ਇਸ ਸਮਾਜ ਵਿੱਚ ਜਦੋਂ ਘਟਦੇ ਜਾ ਰਹੇ ਨੇ ਉਦੋਂ ਜਦੋਂ ਕੋਈ ਪਾਇਦਾਰ ਬੰਦਾ ਤੁਹਾਡੇ ਲਈ ਅੱਗੇ ਆਉਂਦਾ ਤੁਹਾਡੇ ਲਈ ਕੁਝ ਕਰਨਾ ਚਾਹੁੰਦਾ ਹੈ ਉਹਨੂੰ ਮੌਕਾ ਦੇਣਾ ਚਾਹੀਦਾ ਤੁਹਾਨੂੰ ਪਰ ਮੈਂ ਗਰੰਟੀ ਲੈਂਦਾ ਕਿ ਕਰਮਜੀਤ ਜਦੋਂ ਤੁਸੀਂ ਚੁਣ ਕੇ ਪਾਰਲੀਮੈਂਟ 'ਚ ਭੇਜੋਗੇ ਤਾਂ ਸਿਰਫ ਫਰੀਦਕੋਟ ਕੌਂਸਲਟੂਸੀ ਦੀ ਨਹੀਂ ਜੋਕੇ ਦੇ ਅੰਦਰ ਇਹਦੇ ਔਮ ਦੇ ਵਿੱਚ ਪੰਜਾਬੀਅਤ ਖੁੱਲੀ ਹੋਈ ਹੈ। ਇਹਦੀ ਰੂਹ ਦੇ ਉੱਤੇ ਪੰਜਾਬ ਉਕਰਿਆ ਹੋਇਆ ਹੈ। ਆਮ ਆਦਮੀ ਪਾਰਟੀ ਦੇ ਸਾਬਕਾ ਕਨਵੀਨਰ ਰਹੇ ਗੁਰਪ੍ਰੀਤ ਸਿੰਘ ਕੁੱਘੀ ਅੱਜ ਫਰੀਦਕੋਟ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਕਰਮਜੀਤ ਅਨਮੋਲ ਦੇ ਲਈ ਪ੍ਰਚਾਰ ਕਰਦੇ ਨਜ਼ਰ ਆਏ। ਕਦੇ ਪਾਰਟੀ ਦੇ ਫੈਸਲਿਆਂ ਤੋਂ ਨਾਰਾਜ਼ ਹੋ ਕੇ ਆਮ ਆਦਮੀ ਪਾਰਟੀ ਛੱਡਣ ਵਾਲੇ ਕੁੱਘੀ ਆਪਣੀ ਇੰਡਸਟਰੀ ਦੇ ਸਾਥੀ ਕਰਮਜੀਤ ਅਨਮੋਲ ਦੇ ਲਈ ਮੋਗਾ ਵਿੱਚ ਵੋਟ ਦੀ ਅਪੀਲ ਕਰ ਰਹੇ ਸਨ। ਕੋ ਗਿਨੇ ਅਨਮੋਲ ਦੇ ਕਿਰਦਾਰ ਦੀਆਂ ਤਾਰੀਫਾਂ ਕਰਦੇ ਹੋਏ ਲੋਕਾਂ ਨੂੰ ਉਸ ਨੂੰ ਇੱਕ ਮੌਕਾ ਦੇਣ ਦੀ ਅਪੀਲ ਕੀਤੀ ਹੈ ਦੇਖੋ ਜਿਹੜਾ ਬੰਦਾ ਜਿਸ ਫਰਟਰਨਿਟੀ ਚੋਂ ਆਉਂਦਾ ਜਿਸ ਲੀਗ ਚੋਂ ਆਉਂਦਾ ਜਿਸ ਖੇਤੇ ਚੋਂ ਆਉਂਦਾ ਉਹਦੇ ਸਾਥੀ ਉਹਦੇ ਲਈ ਆਉਂਦੇ ਨੇ ਔਰ ਇਹ ਸਭ ਤੋਂ ਇੰਪੋਰਟੈਂਟ ਹੁੰਦਾ ਹੈ ਉਸ ਬੰਦੇ ਦੇ ਕਿਰਦਾਰ ਲਈ ਕਿ ਉਹਦੇ ਲਈ ਕੋਈ ਆਉਂਦਾ ਵੀ ਹੈ ਕਿ ਨਹੀਂ ਆਉਂਦਾ ਇੱਥੇ ਹੀ ਪਤਾ ਲੱਗਦਾ ਉਹ ਸ਼ਖਸੀਅਤ ਦੀ ਹਸਤੀ ਕੀ ਹੈ ਸੋ ਕਰਮਜੀਤ ਬਹੁਤ ਸਵੀਟ ਬੰਦਾ ਹੈ ਸਾਡਾ ਛੋਟਾ ਭਾਈ ਹੈ ਮੇਰਾ ਔਰ ਦਿਲ ਦਾ ਹੀਰਾ ਸੂਚ ਕਮਾਲ ਦੀ ਹੈ ਉਹਦੀ ਸੋ ਮੈਨੂੰ ਲੱਗਦਾ ਕਿ ਜੇ ਕੁਦਰਤ ਜਦੋਂ ਉਹਨੂੰ ਮੌਕਾ ਦਿੰਦੀ ਹੈ ਪਾਰਲੀਮੈਂਟ ਦੇ ਵਿੱਚ ਪੰਜਾਬ ਪੰਜਾਬੀਅਤ ਦੀ ਗੱਲ ਕਰਨ ਦੀ ਤਾਂ ਉਹ ਉਲੰਦੀ ਦੇ ਨਾਲ ਗੱਲ ਕਰੇਗਾ ਪੰਜਾਬ ਵਾਸਤੇ ਤੁਸੀਂ ਸਮੋਦਨ ਕਰਦੇ ਵੀ ਜਾ ਕਿ ਪਹਿਲੀ ਵਾਰ ਤੁਸੀਂ ਜਨ ਆਪ੍ਰਚਾਰ ਦੇ ਵਿੱਚ ਆਏ ਹੋ ਪਰ ਉਹ ਵੀ ਕਰਮਜੀਤ ਬਿਲਕੁਲ ਜੀ ਕਿਉਂਕਿ ਭਾਈ ਆ ਔਰ ਉਹਨੇ ਹੱਕ ਨਾਲ ਮਾਨ ਨਾਲ ਕਿਹਾ ਕਿ ਮੇਰੇ ਲਈ ਤੁਸੀਂ ਆ ਸਕਦੇ ਹੋ ਮੈਂ ਕਿਹਾ ਤੁਸੀਂ ਜਿ ਦੇ ਦੇ ਵੰਤੋਂ ਕਹਿੰਦਾ ਛੋਟੇ ਭਰਾ ਮੈਂ ਤਾਂ ਉਦੋਂ ਤੋਂ ਨਾਲ ਹੋਣਾ ਸੀ ਇਹੋ ਜਿਹੇ ਚੰਗੇ ਬੰਦੇ ਦੇ ਲਈ ਤਾਂ ਮੈਂ ਗੱਡੀ ਚਲਾ ਕੇ ਵੀ ਨਾਲ-ਨਾਲ ਚੱਲਦਾ ਭਾਵੇਂ ਪਰ ਉਹਨੂੰ ਪਤਾ ਕਿ ਅਸੀਂ ਹਮੇਸ਼ਾ ਉਹਦੇ ਨਾਲ ਆ ਤੇ ਜਿੱਥੇ ਉਹਨੂੰ ਲੋੜ ਲੱਗੀ ਕਿ ਅੱਜ ਮੈਂ ਖੁਦ ਆ ਕੇ ਵੀ ਨਾਲ ਚੱਲਾਂ ਤੇ ਮੈਂ ਜ਼ਰੂਰ ਆਇਆ ਜੀ ਔਰ ਇਹ ਆਉਣਾ ਮੇਰੇ ਲਈ ਬਹੁਤ ਖੁਸ਼ੀ ਦੀ ਗੱਲ ਹੈ ਕਿ ਮੈਂ ਕਰਮਜੀਤ ਲਈ ਆਇਆ ਇੱਕ ਅੱਛੇ ਇਨਸਾਨ ਲਈ ਗੁਰੂਪ੍ਰੀਤ ਬਾਜੀ ਦੂਜੇ ਪਾਸੇ ਜੇਕਰ ਚੋਣ ਮੇਦਾਨ ਵਿੱਚ ਹਿੱਲ ਕੀਤੀ ਜਾਵੇ ਤਾਂ ਹਾਂ ਸਾ ਇਹ ਕਲਾਕਾਰ ਨੇ ਵੱਡੇ ਬਰਾਮਦ ਬਹੁਤ ਸੀਨੀਅਰ ਆਰਟਿਸਟ ਨੇ ਜੀ ਉਹਨਾਂ ਨੇ ਮਤਲਬ ਪੰਜਾਬੀ ਗਾਇਕੀ ਨੂੰ ਇੱਕ ਨਵਾਂ ਰੂਪ ਦਿੱਤਾ ਨਵਾਂ ਆਯਾਮ ਦਿੱਤਾ ਸੀ ਪੰਜਾਬੀ ਗਾਇਕੀ 'ਚ ਉਹਨਾਂ ਦਾ ਕੋਈ ਸਾਨੀ ਨਹੀਂ ਔਰ ਹੁਣ ਹੰਸ ਜੀ ਕਿਉਂਕਿ ਆਪਣੀ ਇੱਕ ਵਾਰੀ ਜਿਹੜੀ ਹੈ ਉਹ ਪਾਰਲੀਮੈਂਟ 'ਚ ਲਾ ਚੁੱਕੇ ਨੇ ਸਾਨੂੰ ਬਹੁਤ ਖੁਸ਼ੀ ਹੈ ਕਿ ਉਹਨਾਂ ਨੇ ਵੀ ਰਿਪਰੈਜ਼ੈਂਟ ਕੀਤਾ ਹੈ ਨਾ ਆਪਣੀ ਕਲਾ ਜਗਤ ਨੂੰ ਤੇ ਅੱਜ ਜਦੋਂ ਵਕਤ ਦੇ ਨਾਲ ਚੀਜ਼ਾਂ ਚੇਂਜ ਹੁੰਦੀਆਂ ਨੇ ਤਾਂ ਲੋਕਾਂ ਦਾ ਦਿਲ ਕਰਦਾ ਕਿ ਅਲੱਗ-ਅਲੱਗ ਰੂਪਾਂ ਦੇ ਵਿੱਚ ਜਾ ਕੇ ਕਲਾਕਾਰ ਉੱਥੇ ਰਿਪਰੈਜ਼ੈਂਟੇਸ਼ਨ ਦੇਣ ਤੇ ਇਸ ਕਰਕੇ ਉਹਨਾਂ ਨੂੰ ਵੀ ਕੁਦਰਤ ਨੇ ਮੌਕਾ ਦਿੱਤਾ ਤੇ ਉਹ ਵੀ ਪਾਰਲੀਮੈਂਟ ਦੇ ਵਿੱਚ 5 ਸਾਲ ਆਪਣਾ ਸੋਹਣਾ ਸਮਾਂ ਬਤਾ ਕੇ ਆਏ ਕਹੋਗੇ ਕਰਮਜੀਤ ਨੂੰ ਬਾਰੇ ਆਪਣੇ ਅੰਦਾਜ਼ ਦੇ ਵਿੱਚ ਲੋਕਾਂ ਨੂੰ ਕਿਸ ਤਰ੍ਹਾਂ ਪੇਸ਼ ਕਰਾਉਂਦੇ ਬਿਲਕੁਲ ਜੀ ਕਿ ਕਲਾਕਾਰ ਹੈ ਕਲਾਕਾਰ ਆਪਣੇ ਕਿਰਦਾਰ ਨੂੰ ਚੰਗੀ ਤਰ੍ਹਾਂ ਪਛਾਣਦਾ ਹੁੰਦਾ ਹੈ ਆਪਣੇ ਕਿਰਦਾਰ ਦੇ ਦਾਇਰੇ ਨੂੰ ਚੰਗੀ ਤਰ੍ਹਾਂ ਪਛਾਣਦਾ ਹੁੰਦਾ ਹੈ ਸੋ ਕਰਮਜੀਤ ਸਿਰਫ ਇੱਕ ਕਮੇਡੀਅਨ ਨਹੀਂ ਹੈ ਕਰਮਜੀਤ ਇੱਕ ਸੂਖਮ ਦਰਸ਼ੀ ਕਲਾਕਾਰ ਹੈ ਉਹ ਕਿਰਦਾਰ ਨੂੰ ਨਿਭਾਉਣਾ ਜਾਣਦਾ ਹੈ ਜਜ਼ਬਾਤ ਨੂੰ ਸਮਝਦਾ ਹੈ ਸੋ ਮੇਰਾ ਮੰਨਣਾ ਕਿ ਉਹ ਇੱਕ ਬਹੁਤ ਵਧੀਆ ਮੈਂਬਰ ਪਾਰਲੀਮੈਂਟ ਸਾਬਤ ਹੋਏਗਾ ਕਰਮਜੀਤ ਸਵਾਲ ਆ ਗਿਆ ਜੀ ਵੈਸੇ ਦੇਖ ਕੇ ਇੰਨੀ ਗਰਮੀ ਦੇ ਵਿੱਚ ਇੰਨੀ ਸ਼ਤਤ ਨਾਲ ਬਹਿ ਕੇ ਕੋਈ ਰਿਸ਼ਤੇਦਾਰ ਨਹੀਂ ਦਿਸਦਾ ਨੂੰ ਢੀਕਦਾ ਜੇ ਤਾਂ ਤੁਸੀਂ ਦੇਖੀ ਜਾਂਦੇ ਹੋ ਇਤੋਂ ਪਤਾ ਲੱਗਦਾ ਹੈ ਕਿ ਕਿੰਨੀ ਮੁਹੱਬਤ ਦੇ ਨਾਲ ਖਲੂਸ ਕਰਮਜੀਤ بھائی ਵਾਸਤੇ ਤੁਹਾਡੇ ਦਿਲ ਦੇ ਵਿੱਚ ਦੇਖੋ ਮੈਂ ਜਦੋਂ ਦੀ ਇਲੈਕਸ਼ਨ ਪੰਜਾਬ ਚ ਅਨਾਉਂਸ ਹੋਈ ਪਹਿਲੀ ਗੱਲ ਤਾਂ ਮੇਰਾ

ਪੰਜਾਬੀ ਜੀ ਕਹਿੰਦੇ ਸੌ ਖਾਈਏ ਜੀ ਦੀ ਦਾ ਪੁੱਤ ਦੀ ਨਦੀ ਦੀ ਪੁੱਤ ਦੀ ਸੋਹਣੀ ਤੁਸੀਂ ਖਾ ਸਕਦੇ ਆਪਣੇ ਜੀ ਦੀ ਤਰ੍ਹਾਂ ਖਾ ਸਕਦੇ ਹੋ ਨਾ ਮੇਰੇ ਅੰਦਰ ਕੀ ਹੈ ਸੋ ਮੈਂ ਆਪਣੇ ਜੀ ਤੋਂ ਇਹ ਗੱਲ ਕਹਿ ਸਕਦਾ ਕਿ ਮੈਂ ਜ਼ਿੰਦਗੀ 'ਚ ਜਿਹੜੇ ਕੋਈ ਨਫੀਸ ਬੰਦੇ ਮੈਨੂੰ ਹੁਣ ਤੱਕ ਦੀ ਜ਼ਿੰਦਗੀ 'ਚ ਮਿਲੇ ਹੋਣਗੇ ਪੰਜ ਬੰਦੇ ਕੋਈ ਜਿਹੜੇ ਮੈਂ ਕਹਾ ਬਹੁਤ ਪਾਇਦਰ ਬੰਦੇ ਨੇ ਤੇ ਪਹਿਲੇ ਜਿਨਾਮ ਕਰਮਜੀਤ ਆਉਂਦਾ ਸੀ ਮੈਂ ਮੇਰੇ ਛੋਲੇ ਭਾਈ ਨੂੰ ਬਹੁਤ ਪਿਆਰ ਕਰਦਾ ਉਹਦਾ ਰੀਜ਼ਨ ਇਹੀ ਹੈ ਕਿ ਜਦੋਂ ਬੰਦਾ ਥੱਲੇੋਂ ਉੱਠਦਾ ਹੈ ਨਾ ਜਾਂ ਤਾਂ ਬਹੁਤ ਵੱਡਾ ਹੁੰਦਾ ਬਾਦ ਜਾਂ ਤਾਂ ਬਹੁਤ ਚੰਗਾ ਹੋ ਜਾਂਦਾ ਜਾਂ ਬਹੁਤ ਮਾੜਾ ਹੋ ਜਾਂਦਾ ਉਹ ਸਭ ਤੋਂ ਔਖਾ ਹੁੰਦਾ ਥੱਲੇੋਂ ਉੱਠ ਕੇ ਵੱਡੇ ਬੰਨਾ ਤੇ ਫਿਰ ਚੰਗੇ ਰਹਿਣਾ ਸੋ ਇਹ ਉਹਦਾ ਇੱਕ ਜਿਉਂਦੀ ਜਾਗਦੀ ਤਸਵੀਰ ਹੈ ਕਰਨਜੀਤ ਅਨਮੋਲ ਮੈਂ ਇਹਨਾਂ ਨੂੰ ਗਰੋ ਕਰਦਿਆਂ ਦੇਖਿਆ ਇਹਨਾਂ ਨੂੰ ਸਟਰਗਲ ਕਰਦਿਆਂ ਤੋਂ ਲੈ ਕੇ ਕੁਲੰਦੀਆਂ ਤੱਕ ਜਾਂਦਿਆਂ ਦੇਖਿਆ ਪਰ ਇੱਕ ਇਨਸਾਨੀਅਤ ਦੇ ਨਾਲ ਜੁੜੇ ਰਹਿਣਾ ਯਥਾਰਥ ਦੇ ਨਾਲ ਸੱਚਾਈ ਦੇ ਨਾਲ ਜੁੜੇ ਰਹਿਣਾ ਇਹ ਹਰ ਕਿਸੇ ਦੇ ਹਿੱਸੇ ਨਹੀਂ ਆਉਂਦਾ ਕਿਉਂਕਿ ਇੱਕ ਗੀਤ ਦੀਆਂ ਲਾਈਨਾਂ ਨੇ ਕਿ ਸਾਰੇ ਮੱਤਰ ਨੇ ਫਸਲਾਂ ਦੇ ਅੱਜ ਕੱਲ ਘੱਟ ਲੱਭਦੇ ਬੰਦੇ ਚੰਗੀਆਂ ਨਸਲਾਂ ਦੇ ਸੋ ਉਹ ਚੰਗੇ ਰਵੇ ਦੇ ਲੋਕ ਹੋਣੇ ਚੰਗੀਆਂ ਨਸਲਾਂ ਦੇ ਲੋਕ ਇਹ ਸਮਾਜ ਚ ਜਦੋਂ ਘਟਦੇ ਜਾ ਰਹੇ ਨੇ ਉਦੋਂ ਜਦੋਂ ਕੋਈ ਪਾਇਦਾਰ ਬੰਦਾ ਤੁਹਾਡੇ ਲਈ ਅੱਗੇ ਆਉਂਦਾ ਹੈ ਤੁਹਾਡੇ ਲਈ ਕੁਝ ਕਰਨਾ ਚਾਹੁੰਦਾ ਹੈ ਉਹਨੂੰ ਮੌਕਾ ਦੇਣਾ ਚਾਹੀਦਾ ਹੈ ਤੁਹਾਡੀ ਅਰਮਾ ਗਰੰਟੀ ਲੈਣਾ ਕਿ ਕਰਮਜੀਤ ਜਦੋਂ ਤੁਸੀਂ ਚੁਣ ਕੇ ਪਾਰਲੀਮੈਂਟ 'ਚ ਬੈਠੋਗੇ ਤਾਂ ਸਿਰਫ ਫਰੀਦਕੋਟ ਕੰਸਟੀਚੂਐਂਸੀ ਦੀ ਨਹੀਂ ਕਿਉਂਕਿ ਇਹਦੇ ਅੰਦਰ ਇਹਦੇ ਖੂਨ ਦੇ ਵਿੱਚ ਪੰਜਾਬੀਅਤ ਭੁਲੀ ਹੋਈ ਹੈ ਇਹਦੀ ਰੂਹ ਦੇ ਉੱਤੇ ਪੰਜਾਬ ਉਕਰਿਆ ਹੋਇਆ ਹੈ ਇਹਦੇ ਸੁਭਾਅ ਦੇ ਵਿੱਚ ਪੰਜਾਬੀ ਰਲ ਗੱਟ ਹੈ ਇਸ ਸੌਂਦਾ ਵੇਹਦਾ ਉੱਠਦਾ ਜਾਗਦਾ ਖਾਂਦਾ ਪੀਂਦਾ ਪੀਂਦਾ ਪੰਜਾਬ ਦਾ ਫਿਕਰ ਕਰਦਾ ਪੰਜਾਬੀ ਦੀ ਗੱਲ ਕਰਦਾ ਪੰਜਾਬੀਆਂ ਦੀ ਗੱਲ ਸੋਚਦਾ ਹੈ ਇਹ ਕਲਾਕਾਰ ਤਾਂ ਹੈ ਬਹੁਤ ਵਧੀਆ ਇਨਸਾਨ ਬਹੁਤ ਅੱਛਾ ਹੈ ਮੈਂ ਹੁਣੇ ਵੀ ਦੱਸ ਰਿਹਾ ਸੀ ਕਿ ਮੈਨੂੰ ਕਿਹੜੀਆਂ ਗੱਲਾਂ ਕਿਸੇ ਸ਼ਖਸੀਅਤ ਚ ਚੰਗੀਆਂ ਲੱਗਦੀਆਂ ਅੱਜ ਵੀ ਜਦੋਂ ਕਿਸੇ ਵੱਡੇ ਬੰਦੇ ਦੀ ਜਾਂ ਕਿਸੇ ਛੋਟੇ ਬੰਦੇ ਦੀ ਘਰ ਦੇ ਵਿੱਚੋਂ ਕੋਈ ਮਾਹਰ ਕੀ ਸ਼ਖਸੀਅਤ ਚਲੀ ਜਾਂਦੀ ਹੈ ਉਹ ਦਿਲ ਕਰਦਾ ਕਿ ਮੈਂ ਲੋਕਾਂ ਨੂੰ ਦੱਸਾਂ ਕਿ ਅਸੀਂ ਕਿੰਨਾ ਆਪਣੀ ਮਾਂ ਦਾਲ ਕਰਦੇ ਸੀ ਉਹ ਵੱਡੇ ਤੋਂ ਵੱਡੇ ਲੰਗਰ ਲਵਾ ਦਿੰਦਾ ਜਿਆਦੇ ਤੋਂ ਜਿਆਦੇ ਦਾਨ ਕਰਦਾ ਦਿਖਾਉਂਦਾ ਭਾਵੇਂ ਕਰਜ਼ਾ ਲੈ ਕੇ ਕਰੇ ਕਿ ਪਤਾ ਲੱਗਿਆ ਅਸੀਂ ਆਪਣੀ ਮਾਂ ਦਾ ਕਿੰਨਾ ਸਤਕਾਰ ਕੀਤਾ ਹੈ ਦੁਨੀਆ ਤੋਂ ਗਈ ਦਾ ਪਰ ਇਹਨੇ ਜਿਵੇਂ ਸਤਕਾਰ ਕੀਤਾ ਸੀ ਮੈਂ ਅੰਦਰੋਂ ਹਲੂਣਿਆਂ ਗਿਆ ਸੀ ਉਧਰ ਮਾਂ ਪੂਰੀ ਹੋਈ ਹੈ ਇਧਰ ਇਹਨੇ ਉਥੇ ਮਾਂ ਨਾਲ ਹੀ ਪ੍ਰਣ ਕਰ ਲਿਆ ਕਿ ਮੈਂ ਮਾਂ ਦੇ ਨਾਂ ਤੇ 100 ਰੁੱਖ ਲਵਾਵਾਂਗਾ ਆਪਣੇ ਪਿੰਡ 'ਚ ਉਸੋਂ ਰੁਕ ਲਾਇਆ ਕਣਬੀਤ ਨੇ ਉਸ ਤੋਂ ਬਾਅਦ ਸਬਰ ਨਹੀਂ ਆਇਆ ਪਤਾ ਲੱਗਾ ਕਿ ਅਸੀਂ ਸ਼ਹਿਰਾਂ 'ਚ ਰਹਿੰਨ ਲੱਗੇ ਪਰ ਪਿੰਡਾਂ ਦੇ ਵਿੱਚ ਅੱਜ ਵਾਤਾਵਰਨ ਖਰਾਬ ਹੋ ਰਿਹਾ ਨੇ ਰੋਜ਼ ਖਬਰਾਂ ਪੜਦੇ ਆਂ ਵੀ ਇੱਕ ਮਰਲੇ ਜ਼ਮੀਨ ਪਿੱਛੇ ਭਰਾ ਨੇ ਭਰਾ ਤੇ ਗੋਲੀ ਮਾਰਦੀ ਇੱਕ ਕਨਾਲ ਪਿੱਛੇ ਭਰਾ ਭਰਾ ਨੂੰ ਵੱਟਣ ਤੱਕ ਜਾਂਦਾ ਸਾਰੀ ਉਮਰ ਥਾਣੇ ਕਚਹਿਰੀ 'ਚ ਲੰਘ ਜਾਂਦੀ ਛੱਡਿਆਂ ਭਰਾਵਾਂ ਦੀ ਸ਼ਰੀਕਾਂ ਦੀ ਗਵਾਂਡੀਆਂ ਦੀ ਉਮਰ ਲੰਘ ਜਾਂਦੀ ਕਚਹਿਰੀਆਂ 'ਚ ਕਿੰਨੇ ਸਾਡੇ ਇੱਥੇ ਵਾਟ ਲੈਣੇ ਅੱਛੇ ਸਾਡੀ ਵਾਟ ਪਰ ਲੈਣੇ ਵਾਟ ਛੇੜ ਲਈ ਵਾਟ ਵੱਢ ਲਈ ਇਹਨੇ ਇੱਕ ਵਾਟ ਵਿੱਚ ਲੜਾਈ ਹੋ ਜਾਂਦੀ ਹੈ ਆਪਣੇ ਹਿੱਸੇ ਦਾ ਅੱਧਾ ਖੇਲਾ ਸਿਰਫ ਰੁੱਖ ਲਵਾਤੇ ਵੀ ਲੋਕੀਂ ਛਾ ਮੰਨਣਾ ਕਿ ਉਹਦੇ ਚ ਮੈਡੀਸਨਲ ਪਲਾਂਟ ਲਵਾਤੇ ਕਰਮਚਾਰੀ ਨੇ ਕਿ ਕੁਦਰਤ ਨੂੰ ਕੁਦਰਤ ਨੇ ਸਾਨੂੰ ਇੰਨਾ ਕੁਝ ਦਿੱਤਾ ਅਸੀਂ ਕੁਦਰਤ ਨੂੰ ਕੀ ਦੇ ਰਹੇ ਹਾਂ ਇਹਨੇ ਅੱਜ ਨਹੀਂ ਲਾਇਆ ਹੋ ਵੀ ਐਮਪੀ ਦੀ ਇਲੈਕਸ਼ਨ ਆਉਣੀ ਹੈ ਉਹ ਰੁੱਖ ਜਾ ਕੇ ਦੇਖ ਲਓ ਰੁੱਖ ਜਵਾਨ ਹੋਏ ਪਹਿਲੇ ਇਹ ਆਇਕੋ ਦੋ ਤਿੰਨ ਚਾਰ ਸਾਲ ਪੁਰਾਣੀ ਦਾ ਲਾਣੀ ਕਰਨੀ ਕਰਦੀ ਹਾਂਜੀ 17 ਦੇ ਵਿੱਚ ਰੁੱਖ ਲਾਏ ਪਰ ਇੱਕ ਅੰਦਰ ਸ਼ਿੱਦਤ ਇੱਕ ਅੰਦਰ ਸੇਕ ਆਪਣੀ ਜ਼ਬਾਨ ਲਈ ਆਪਣੀ ਮਿੱਟੀ ਲਈ ਜਿਹੜਾ ਬੰਦਾ ਆਪਣੀ ਮਿੱਟੀ ਦਾ ਜਵਾਬ ਦੇ ਨਹੀਂ ਆਪਣੀ ਧਰਤੀ ਦਾ ਜਵਾਬ ਦੇ ਨਹੀਂ ਉਹ ਕਿਸੇ ਦਾ ਜਵਾਬ ਦੇ ਨਹੀਂ ਕਦੇ ਹੋ ਸਕਦਾ ਜਿਹਨੂੰ ਇਹ ਨਹੀਂ ਪਤਾ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਜਿਹਨੂੰ ਨਹੀਂ ਪਤਾ ਨਾ ਉਹ ਕਦੇ ਇਨਸਾਨੀਅਤ ਦੇ ਕੰਮ ਵੀ ਨਹੀਂ ਆ ਸਕਦਾ ਔਰ ਕੋਵਿਡ ਦੇ ਦਿਨਾਂ ਦੇ ਵਿੱਚ ਸਾਡੀ ਆਰਗੇਨਾਈਜੇਸ਼ਨ ਪੰਜਾਬੀ ਫਿਲਮ ਐਂਡ ਆਰਟਿਸਟਸ ਆਪਣੀ ਟੈਲੀਵਿਜ਼ਨ ਐਂਡ ਫਿਲਮ ਆਰਟਿਸਟ ਐਸੋਸੀਏਸ਼ਨ ਸਾਡੀ ਪ੍ਰੋਫੈਸਰ ਉਹਦਾ ਪਹਿਲੂ ਮੈਂ ਪ੍ਰੈਜ਼ੀਡੈਂਟ ਰਿਆਂ ਮੇਰੇ ਤੋਂ ਬਾਅਦ ਮੌਜੂਦਾ ਸਮੇਂ ਦੇ ਪ੍ਰਧਾਨ ਕਰਮਜੀਤ ਅਨਮੋਲ ਕੋਵਿਡ ਦੇ ਦਿਨਾਂ ਦੇ ਵਿੱਚ ਵੀ ਜਦੋਂ ਲੋਕ ਘਰੋਂ ਬਾਹਰ ਨਹੀਂ ਸੀ ਨਿਕਲ ਰਹੇ ਉਦੋਂ ਵੀ ਅਸੀਂ ਕੋਸ਼ਿਸ਼ ਕੀਤੀ ਕਿ ਜਿਹੜੇ ਲੋਕ ਸਾਡੀਆਂ ਫਿਲਮਾਂ ਦੇਖ ਕੇ ਤਾੜੀਆਂ ਮਾਰਦੇ ਨੇ ਜਿਹੜੇ ਬੱਚੇ ਸਾਡੇ ਜੋਕਸ ਤੇ ਕਿਲਕਾਰੀਆਂ ਮਾਰਦੇ ਨੇ ਜਿਹੜੇ ਨੌਜਵਾਨ ਸਾਡੇ ਹਨ ਫੋਟੋਆਂ ਖਿਚਾਉਂਦੇ ਨੇ ਜਿਹੜੇ ਬਜ਼ੁਰਗ ਸਾਨੂੰ ਅਸ਼ੀਰਵਾਦ ਦਿੰਦੇ ਨੇ ਜਿੰਨੀ ਸਾਡੀ ਔਕਾਤ ਜਿੰਨੀ ਹਸਤੀ ਹੈ ਉਹਨਾਂ ਤੱਕ ਰਾਸ਼ਨ ਦਵਾਈਆਂ ਪੰਚਾਇਆਂ ਜਾਣ ਸਾਡੀ ਆਰਗੇਨਾਈਜੇਸ਼ਨ ਨੇ ਉਦੋਂ ਬਾਹਰ ਨਿਕਲ ਕੇ ਫਲੱਡਸ ਵਿੱਚ ਕੰਮ ਕੀਤਾ ਉਦੋਂ ਹੀ ਕਰਮਜੀਤ ਦਾ ਬਹੁਤ ਵੱਡਾ ਯੋਗਦਾਨ ਸੀ ਉਹਦੇ ਵਿੱਚ ਇਹ ਇਨਸਾਨੀਅਤ ਦੁਲਦੀ ਹੈ ਸਾਡੀ ਲਾਈਨ ਦੇ ਕਿੰਨੇ ਕਲਾਕਾਰ ਐਸੇ ਨੇ ਜਿਨ੍ਹਾਂ ਦਾ ਅੱਜ ਨਾਮ ਨਹੀਂ ਲੈਣਾ ਚਾਹੁੰਗਾ ਕਿਉਂਕਿ ਆਪਣੀ ਆਪਣੀ ਸਾਰੀ ਦੀ ਪ੍ਰਾਈਵੇਸੀ ਹੁੰਦੀ ਹੈ ਜਿੰਨਾ ਦੇ ਸ਼ਾਇਰ ਪੱਲੇ ਕੁਝ ਨਹੀਂ ਸੀ ਤੇ ਅੱਜ ਨਾਮ ਹੀ ਹੁੰਦਾ ਕਰਮਜੀਤ ਨੇ ਬਾਹ ਫੜ ਕੇ ਉਂਗਲੀ ਫੜ ਕੇ ਉਹਨਾਂ ਨੂੰ ਆਪਣੇ ਨਾਲ ਖੜਾ ਕੀਤਾ ਆਪਣੇ ਵਰਗੇ ਕੀਤਾ ਆਪਣੇ ਜਿੱਡੇ ਕੀਤਾ ਆਪਣੇ ਨਾਲ ਵੱਡੇ ਹੁੰਦੇ ਵੀ ਵੇਖੇ ਸੋ ਮੌਕਾ ਤਾਂ ਕੁਦਰਤ ਦਿੰਦੀ ਹੈ ਉਹ ਮੌਕੇ ਦਾ ਫਾਇਦਾ ਤੁਸੀਂ ਉਠਾਉਣਾ ਹੁੰਦਾ ਮੈਂ ਇੱਕ ਦੋਸਤ ਦੀ ਵੱਡੇ ਭਰਾ ਦੀ ਹیثیت ਦੇ ਨਾਲ ਇੱਥੇ ਆਇਆ ਪਰ ਇਹ ਕਹਿਣ ਆਇਆ ਕਿ ਅਗਰ ਕਰਮਜੀਤ ਅਨਮੋਲ ਪਾਰਲੀਮੈਂਟ ਦੇ ਵਿੱਚ ਤੁਹਾਡੀ ਨੁਮਾਇੰਦਗੀ ਕਰਨਗੇ ਸਮਝੋ ਕਿ ਸਿਰਫ ਫਰੀਦਕੋਟ ਲਈ ਨਹੀਂ ਪੰਜਾਬ ਲਈ ਬੋਲਣ ਵਾਲੀ ਇੱਕ ਜ਼ਬਾਨ ਪਾਰਲੀਮੈਂਟ ਦੇ ਰਿਸਪੋਨਸਿਵ ਪੰਜਾਬ ਦੀ ਪੰਜਾਬੀਅਤ ਦੀ ਗੱਲ ਕਰਨ ਵਾਲੀ ਇੱਕ ਸ਼ਖਸੀਅਤ ਜੋ ਤੰਗਦੇਹੀ ਦੇ ਨਾਲ ਪੰਜਾਬ ਲਈ ਉੱਥੇ ਕੰਮ ਕਰੇਗੀ ਇਸ ਵੇ ਮੈਂ ਚਾਹਾਂਗਾ ਕਿ ਜੂਨ ਦੇ ਪਹਿਲੇ ਹਫਤੇ ਮੈਂ ਆਪਣੇ ਭਰਾ ਨੂੰ ਪਾਰਲੀਮੈਂਟ ਦੇ ਵਿੱਚ ਸੌਂ ਚੁੱਕਦੇ ਦੇਖਿਆ ਫਰੀਦਕੋਟ ਹਲਕੀਏ ਤੋਂ ਮੈਂਬਰ ਪਾਰਲੀਮੈਂਟ ਕਰਮਜੀਤ ਅਨਮੋਲ ਜਿਉਂ ਦੇ ਪਹਿਲੇ ਹਫਤੇ ਸੌ ਚੋਕਲੇ ਹੁਣ ਤਫਰੀਦਗੜ ਘਰੇ ਬੈਠਾ ਤਾੜੀਆਂ ਮਾਰ ਰਿਹਾ ਹੋ। ਸੁਮੇਸ਼ ਸਰ ਬੇਨਤੀ ਕਰ ਲਿਆ ਜਾਇਆ ਸੀ ਤੁਹਾਡੇ ਕੋ ਕਿ ਕਰਮਚੀਤ ਅਨਮੋਲ ਤੁਹਾਡੀ ਨਮਾਇੰਦਗੀ ਤੁਹਾਡੇ ਬੱਚਿਆਂ ਦੀ ਉਹ ਮੇਰੇ ਨੌਜਵਾਨ ਵੀਰਾਂ ਦੀ ਭੈਣਾਂ ਦੀ ਨਮਾਇੰਦਗੀ ਕਰਨ ਵਾਸਤੇ ਪਾਰਲੀਮੈਂਟ 'ਚ ਜਾ ਰਹੇ ਨੇ ਤੁਹਾਡੀਆਂ ਉਹ ਦੁੱਖ ਤਕਲੀਫਾਂ ਤੁਹਾਡੀਆਂ ਜ਼ਰੂਰਤਾਂ ਜਿਹੜੀਆਂ ਸਿਰਫ ਸੈਂਟਰ ਤੋਂ ਕੇਂਦਰ ਤੋਂ ਲਈਆਂ ਜਾ ਸਕਦੀਆਂ ਨੇ ਉਹ ਵੀ ਉਹੀ ਲੈ ਕੇ ਆ ਸਕਦਾ ਜਿਹਨੂੰ ਹਲਕਿਚੋਂ ਹੱਥ ਪਾ ਕੇ ਕੁਝ ਕੱਢਣਾ ਆਉਂਦਾ ਹੋਵੇ। ਸੋ ਪੰਜਾਬ ਦੇ ਨਾਲ ਬਹੁਤ ਵਾਰੀ ਵਿਤਕਰੇ ਵੀ ਹੋਏ ਨੇ ਪਰ ਉਹ ਵੀ ਹਸਤੀਆਂ ਪੰਜਾਬ ਚੋਂ ਹੀ ਹੋਈਆਂ ਨੇ ਜਿਹੜੀਆਂ ਪੰਜਾਬ ਲਈ ਅਗਲੇ ਦੇ ਹਲਕਿਚੇ ਹੱਥ ਪਾ ਕੇ ਵੀ ਆਪਣਾ ਹੱਕ ਕੱਢ ਕੇ ਲੈ ਆਈਆਂ ਨੇ। ਸੋ ਇਹੋ ਜੇ ਲਮੈਂਦਿਆਂ ਦੀ ਲੋੜ ਮੇਰੀ ਬੇਅਕੀਦ ਦੇ ਵਿੱਚ ਬੇਨਤੀ ਹੈ ਔਰ ਗੁੱਡ ਲੱਕ ਕਰਮਜੀਤ ਨੂੰ ਵੀ ਮੇਰੇ ਕੋਲਨ ਸ਼ੁਭ ਕਾਮਨਾਵਾਂ ਕਰਮਜੀਤ ਜੀ ਜੇਤ ਲਈ ਪਰ ਤੁਹਾਣ ਨੂੰ ਵੀ ਸ਼ੁਭ ਕਾਮਨਾਵਾਂ ਕਿ ਇੱਕ ਅੱਛਾ ਮੈਂਬਰ ਪਾਰਲੀਮੈਂਟ ਤੁਹਾਨੂੰ ਜਾ ਕੇ ਪਾਰਲੀਮੈਂਟ ਚ ਰਿਪਰੈਜ਼ੈਂਟ ਕਰੇ ਬਹੁਤ ਅਨੁਵਾਦੀ